ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਭਗਤਾ ਭਾਈ ਕਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਾਈ ਨੂੰ ਬਠਿੰਡਾ ਪੈਂਦਾ ਜੀ। ਜਿਹੜੇ ਕੋਲ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਉਹਨਾਂ ਦਾ ਕੰਮ ਆ ਜੀ। ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਇਸ ਘਰੋਂ ਮੇਰੀ ਪਹਿਲੀ ਵੀਡੀਓ ਆ ਜੀ। ਤੁਹਾਡੇ ਲਈ ਦੋ ਤੋਹਫੇ ਲੈ ਕੇ ਆਏ ਆ ਜੀ, ਦੋਨੇ ਹੀ ਤਾਜ਼ੇ ਸੂਏ ਆ ਤੇ ਦੋਨਾਂ ਮਗਰ ਹੀ ਚੰਗੀਆਂ ਵੱਛੀਆਂ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਹਣੀ, ਪਿੰਡ ਭਗਤਾ ਭਾਈ, ਜ਼ਿਲ੍ਹਾ ਬਠਿੰਡਾ ਜੀ।
ਮੋਬਾਈਲ ਨੰਬਰ ਜੀ?
ਇਕਿਆਸੀ ਚਾਰ ਛਿਆਹਠ ਚੁਰਾਨਵੇਂ ਇੱਕ ਸੌ ਵੀਹ ਜੀ।
ਠੀਕ ਆ ਬਾਈ, ਵਪਾਰ ਦਾ ਕੰਮ ਹੀ ਹੈ ਜੀ?
ਹਾਂ ਬਾਈ, ਵਪਾਰ ਦਾ ਕੰਮ ਹੈ।
ਠੀਕ ਆ ਜੀ, ਲਗਾਤਾਰ ਹੀ ਆਉਂਦੇ ਰਹਿੰਦੇ ਆ?
ਹਾਂ ਹਾਂ ਬਾਈ, ਲਗਾਤਾਰ ਹੀ ਹਫ਼ਤੇ ਹੁੰਦਾ ਬਾਈ, ਸੱਤ ਅੱਠ ਗਾਵਾਂ ਹੁੰਦੀਆਂ ਬਾਈ।
ਠੀਕ ਆ ਜੀ, ਜ਼ਿਆਦਾਤਰ ਗੱਭਣ ਹੁੰਦੀਆਂ ਕਿ ਸੂਈਆਂ ਜੀ?
ਗੱਬਣ ਵੀ ਹੁੰਦੀਆਂ ਬਾਈ ਤੇ ਵੀਡੀਓ ਆਪਾਂ ਸੂਈਆਂ ਦੀ ਪਾਉਣੇ ਆਗੇ, ਗੱਬਣਾ ਹਰ ਹੁੰਦੀਆਂ ਗਾਵਾਂ ਆਪਣੇ ਕੋਲ।
ਜਾਣੀ ਸੂਈਆਂ ਵੱਲ ਥੋੜਾ ਜਿਹਾ ਜ਼ਿਆਦਾ ਗਾ ਆਪਣਾ।
ਹਾਂ, ਸੂਈਆਂ ਫਿਰ ਐਂ ਨਾ ਬਾਈ, ਘਰੋਂ ਬੰਦਾ ਸੂਈ ਦੀ ਗਾਂ ਲੈ ਕੇ ਖੁਸ਼ ਰਹਿੰਦਾ ਨਾ, ਅਗਲੀ ਤਸੱਲੀ ਹੋ ਜਾਂਦੀ ਹੈ ਬਾਈ, ਦੋ ਟਾਈਮ ਚੋ ਲੈਂਦਾ ਅਗਲਾ ਬਾਈ।
ਸਹੀ ਗੱਲ ਹੈ ਜੀ, ਦੋ ਟਾਈਮ ਚੋ ਲੈਂਦਾ ਜੀ, ਯਾਨੀ ਹਰੇਕ ਪ੍ਰਕਾਰ ਦਾ ਆਪਣੇ ਕੋਲ ਐਨੀਮਲ ਹੁੰਦਾ ਗਾ।
ਹਾਂਜੀ ਹਾਂਜੀ। ਹਾਂ ਹਾਂ, ਹਰੇਕ ਪ੍ਰਕਾਰ ਦਾ ਹੁੰਦਾ ਬਾਈ, ਜਰਸੀ, ਸਾਹੀਵਾਲ, ਕ੍ਰਾਸ, ਸਾਰੇ ਪਾਏ ਦਾ ਚਿੱਪ ਜਾਤ ਵਾਲੀ ਹਰੇਕ ਭਾਂਤਾ ਪਸ਼ੂ ਹੁੰਦਾ ਬਾਈ ਆਪਣੇ ਕੋਲ।
ਠੀਕ ਹੈ, ਠੀਕ ਹੈ, ਜਿਹੜਾ ਜੇ ਜੇ ਅਗਲੇ ਦਾ ਬਜਟ ਹੁੰਦਾ।
ਜਿਹੋ ਜਿਹਾ ਅਗਲੇ ਡਿਮਾਂਡ ਆਵੇ, ਬੰਦਾ ਖਾਲੀ ਨਹੀਂ ਮੁੜਦਾ ਗਾ ਜੀ।
ਠੀਕ ਆ ਬਾਈ, ਤੇ ਅੱਜ ਦੋ ਨਗ ਸੇਲ ਆ ਜੀ।
ਹਾਂਜੀ। ਹਾਂ, ਦੋ ਨਗ ਆ ਵੀਰੇ ਅੱਜ।
ਨੰਬਰ ਇੱਕ ਤੋਂ ਸ਼ੁਰੂ ਕਰ ਲੈਨੇ। ਸੂਆ ਕਿੰਨਵਾਂ ਜੀ?
ਇਹ ਬਾਈ ਦੂਜਾ ਸੂਆ ਜੀ, ਪਹਿਲਾ ਸੂਆ, ਦੋ ਦੰਦ ਆ, ਸੌਰੀ।
ਹਾਂ, ਸੂਆ ਪਹਿਲਾ, ਮੂੰਹ ਤੋਂ ਬੱਚਾ ਹੀ ਆ ਜੇ।
ਹਾਂ, ਦੋ ਦੰਦ ਆ ਮੂੰਹ। ਹਾਂ, ਬੱਚੇ ਹੀ ਦੰਦ ਪੱਟ ਕੇ ਵੀ ਦਿਖਾ ਦਾਂਗੇ ਆਪਾਂ, ਕਹਿਣ ਦੀ ਗੱਲ ਨਹੀਂ ਗੀ।
ਠੀਕ ਆ ਜੀ,
ਪਰਸੋਂ ਸੂਈ ਆ ਬਾਈ, ਸੋਮਵਾਰ ਨੂੰ ਸੁਬਾਹ, ਚਾਹੇ ਤਾਂ ਐਤਵਾਰ ਦੀ ਰਾਤ ਮੰਨ ਲਓ, ਚਾਹੇ ਸੋਮਵਾਰ ਦਾ ਸੁਬਾਹ ਮੰਨ ਲਓ, ਜਮਾ ਨਾੜੂਆ ਤਾਜ਼ਾ ਜੀ।
ਠੀਕ ਆ ਜੀ, ਠੀਕ ਆ ਜੀ। ਚੈੱਕ ਕਰੋ, ਨਾੜੂਆ ਤਾਂ ਮਗਰ ਬੱਚੀ ਆ।
ਹਾਂ, ਵੱਛੀ ਮਗਰ, ਆਪਾਂ ਧਾਰਾ ਵੀ ਮਾਰ ਕੇ ਦਿਖਾ ਦਿੰਦੇ ਆ ਜੀ।
ਠੀਕ ਆ ਬਾਈ, ਜਿਹੜੇ ਹਿਸਾਬ ਨਾਲ ਬਾਈ ਹਜੇ ਬੱਚਾ, ਹਾਈਟ ਬਹੁਤ ਚੰਗੀ ਹੈ ਜੀ।
ਹਾਂ ਬਾਈ, ਹਾਈਟ ਵੇਟ ਬਹੁਤ ਚੰਗੀ ਹੈਗੀ ਤੇ ਬਹੁਤ ਬੌਲੇ ਤੋਂ ਬਾਈ ਤੇਰਾਂ ਚੌਦਾਂ ਕਿਲੋ ਵੱਛੀ ਬੌਲਾ ਤਿਆਰ ਹੈਗਾ ਹੁਣ ਬਾਈ।
ਠੀਕ ਹੈ ਜੀ,
ਦੁ- ਹਾਂ, ਦੁੱਧ ਮੰਨ ਲਏ ਚਾਹੇ ਕੋਈ ਬੌਲਾ ਮੰਨ ਲਏ।
ਸਟਾਰਟਿੰਗ ਆ ਜਾਣੀ। ਠੀਕ ਹੈ ਜੀ, ਤੇਰਾਂ ਤੋਂ ਚੌਦਾਂ ਕਿਲੋ ਜੋਕ ਕੇ ਲੈ ਜੇ।
ਹਾਂ ਹਾਂ, ਜੋਕ ਕੇ ਲੈ ਜੇ ਜੀ ਅਗਲਾ।
ਥਣਾਂ ਦੀ ਡਨ ਆ ਜਮਾ ਜੀ।
ਬਾਈ ਜਮਾਂ ਗਾਰੰਟੀ ਹੋਊਗੀ, ਆਪਣਾ ਬੰਦਾ ਭਾਵੇਂ ਹੱਥ ਵੀ ਨਾ ਲਾਵੇ ਜੀ,
ਠੀਕ ਆ ਬਾਈ, ਬਾਕੀ ਧਾਰਾ ਮਾਰ ਕੇ ਤੁਹਾਨੂੰ ਚੈੱਕ ਵੀ ਕਰਵਾ ਦਿੰਨੇ ਆ। ਬੱਚਾ ਹੀ ਹੈ ਜੀ ਹਜੇ।
ਭਾਵੇਂ ਬੰਦਾ ਬਾਈ ਹੱਥ ਵੀ ਨਾ ਲਾਵੇ, ਕੋਈ ਭੂਰ ਨਹੀਂ ਫੜਲਾ ਨਹੀਂ
ਲਓ ਜੀ, ਚੈੱਕ ਕਰੋ, ਗੰਨੇ ਵਰਗੀ ਧਾਰ, ਮਗਰ ਲੈ ਮਾਰ ਜੀ, ਚੈੱਕ ਕਰੋ। ਓਕੇ ਜੀ,
ਥਣਾ ਹੁੰਦਾ ਬਾਈ, ਕੋਈ ਬੰਦਾ ਹੱਥ ਵੀ ਨਾ ਲਾਵੇ, ਆਪਣੀ ਗਾਰੰਟੀ ਹੋਊਗੀ ਜੀ।
ਠੀਕ ਹੈ, ਤੋਰ ਕੇ ਦਿਖਾ ਦੀ ਵੀਰ।
ਹਾਂਜੀ
ਸੂਆ ਪਹਿਲਾ ਜੀ, ਮੂੰਹ ਤੋਂ ਦੋ ਦੰਦ, ਬੱਚਾ ਚੈੱਕ ਕਰਨੇ ਹੁਣ ਚੈੱਕ ਕਰ ਸਕਦਾ। ਹਾਈਟ ਜੇ ਆਪਾਂ ਗੱਲ ਕਰੀਏ ਪੰਜ ਤੋਂ ਬਾਹਰ ਹੋਣਾ ਨਾ ਬਾਈ।
ਹਾਂ ਬਾਈ, ਪੰਜ ਤੋਂ ਬਾਹਰ ਹਾਈਟ ਆਵੇ, ਦੰਦ ਵੀ ਦਿਖਾ ਦਿਓ ਬਾਈ।
ਲਓ ਜੀ, ਦੰਦ ਚੈੱਕ ਕਰੋ।
ਹਾਂ, ਚੌਕ ਦੇ ਚੱਕੀ ਜਾਂਦੀ ਹੈ ਬਾਈ।
ਸਹੀ ਗੱਲ ਹੈ ਜੀ, ਪੰਜ ਤੋਂ ਪਲੱਸ ਆ ਜੀ ਹਾਈਟ, ਤੇਰਾਂ ਤੋਂ ਚੌਦਾਂ ਕਿਲੋ ਬੌਲੀ ਤਿਆਰ ਆ ਜੀ। ਫਾਇਦਾ ਤੁਹਾਡਾ ਇਹ ਹੋ ਜਾਣਾ ਕਿ ਮਗਰ ਤੁਹਾਨੂੰ ਵੱਛੀ ਮਿਲ ਜਾਣੀ ਹੈ ਜੀ। ਜੇ ਸਹੀ ਗੱਲ ਹੈ, ਜੇ ਬੱਚਾ ਹੁੰਦਾ ਬਾਈ ਲੈ ਕੇ ਤਾਂ ਵੀ ਜਾਣਾ ਪੈਣਾ ਸੀਗਾ।
ਵੱਛੀ ਬਹੁਤ ਚੰਗੀ ਹੈ ਬਾਈ, ਮਗਰ ਵੀ ਬੱਚੀ।
ਹੁਣ ਪਸ਼ੂ ਦੋ ਬਣ ਜਾਣੇ ਆ ਜੀ, ਸੇਵਾ ਗੁਰ ਸਾਲਕ ਵੱਛੀ ਦੀ ਹੋ ਗਈ ਤੇ ਮਗਰ ਟੌਪ ਦੀ ਵਹਿੜ ਤਿਆਰ ਹੋ ਜੂ। ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ, ਕਿੰਨਾ ਕੁ ਬਾਜੂ ਬਾਈ ਦੁੱਧ?
ਬਾਈ ਦੁੱਧ ਤਾਂ ਬਾਈ ਅਗਲੇ ਦੀ ਬਾਕੀ ਸੇਵਾ ਦਾ, ਆਪਣੇ ਅੰਦਾਜ਼ੇ ਨਾਲ ਅਠਾਰਾਂ ਕਿਲੋ ਦੁੱਧ ਪਾ ਦੂਗੀ ਬੈਠ ਬੜੇ ਆਰਾਮ ਨਾਲ।
ਸਹੀ ਗੱਲ, ਕੋਈ ਵਾਦਾ ਨਹੀਂ ਬਈ ਅਠਾਰਾਂ ਕਿਲੋ
ਹਾਂਜੀ ਬਾਈ ਯਾਰ ਪਰਸੋਂ ਸੂਈ ਥੱਲੇ ਤੇਰਾਂ ਚੌਦਾਂ ਕਿਲੋ ਆ ਬੋਲਾ, ਤੇਰਾਂ ਕਿਲੋ ਮੰਨ ਕੇ ਅਗਲਾ ਦੋ ਡੰਗ ਜੋਕ ਕੇ ਲੈ ਜੇ ਬਾਈ।
ਜੋ ਕਿਲੋ ਜੀ।
ਹਾਂਜੀ
ਸਹੀ ਗੱਲ ਹੈ ਜੀ। ਮੁੱਲ ਲੈਣ ਦੇਣ ਜੀ ਵਾਲਾ ਬਾਈ।
ਬਾਈ ਬਾਈ ਮਾਨਤਾਨ ਕਰਾਂਗੇ, ਮੁੱਲ ਮੁੜ ਕੇ ਅਗਲਾ ਕਹਿੰਦਾ ਵੀ ਮੁੱਲ ਹੀ ਕੀਤਾ ਸੀਗਾ, ਮੁੱਲ ਪੈਂਹਠ ਹਜ਼ਾਰ ਰੁਪਇਆ ਵੀ ਆਏ ਗਏ ਬੰਦੇ ਦਾ ਮਾਨਤਾਨ ਜ਼ਰੂਰ ਕਰਾਂਗੇ ਬਾਈ।
ਸਹੀ ਗੱਲ, ਮਾਨਤਾਨ ਕਰ ਦਾਂਗੇ।
ਹਾਂਜੀ ਹਾਂਜੀ ਹਾਂਜੀ।
ਮੁੱਲ ਬਾਈ ਪੈਂਹਠ ਹਜ਼ਾਰ ਰੁਪਇਆ ਕਰਦੇ ਆਏਗਾ, ਇਹਨੂੰ ਛੋਟ ਛੱਪਾ ਹੋ ਜਾਊਗਾ। ਜਿਹਨੂੰ ਪਸੰਦ ਆਊਗੀ ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ। ਦੋ ਨੰਬਰ, ਇਹਦਾ ਸੂਆ ਕਿੰਨਾ ਜੀ?
ਇਹ ਬਾਈ ਦੂਜਾ ਸੂਆ ਗਈ ਇਹ, ਤੇ ਇਹ ਰਾਤ ਸੂਈ ਹੈਗੀ।
ਠੀਕ ਆ ਬਾਈ, ਰਾਤ ਸੂਈ ਹੈ ਜੀ।
ਹਾਂ ਬੌਲੇ ਤੋਂ ਖਾਲੀ ਹੈਗੀ ਜਮਾ, ਟਾਇਰ ਨਾੜੂਆ ਨਾਲਾ ਮਾੜਾ ਮੋਟਾ ਖਾ ਗਈ, ਛੋਟਾ ਨਾੜੂਆ।
ਚੈੱਕ ਕਰੋ ਤਾਜ਼ਾ ਨਾੜੂ, ਬੱਚੀ ਬਹੁਤ ਚੰਗੀ ਹੈ ਜੀ।
ਹਾਂ ਇਹ ਵੀ ਬੱਚੀ ਹੈ ਜੀ ਮਗਰ।
ਸੀਮਨ ਦਾ ਪਤਾ ਬਾਈ ਬੱਚੇ ਦਾ,
ਨਹੀਂ ਬਾਈ ਸੀਮਨ ਦਾ ਆਪਾਂ ਲੈਣ ਲਿਆਂਦਾ ਹੁੰਦਾ, ਐਵੇਂ ਆਪਾਂ ਕਹੀ ਹੈਗੇ ਫਲਾਨੇ ਦੀ, ਤੇ ਕੋਈ ਗੱਲ ਦਾ ਵੀ ਫਾਇਦਾ ਨਹੀਂ ਹੁੰਦਾ ਜੀ।
ਪਰ ਹੈ ਚੰਗੇ ਸੀਮਨ ਦੀ।
ਹਾਂਜੀ ਸੀਮ ਬੱਚੀਆਂ ਦੋਨੇ ਬਹੁਤ ਚੰਗੀਆਂ ਜੀ, ਇਹਦਾ ਵੀ ਕੱਦ ਕਾਠ ਬੱਚੀ ਦਾ ਬਹੁਤ ਹੈ, ਬੱਚੀਆਂ ਦੋਨੇ ਬਹੁਤ ਚੰਗੀਆਂ ਜੀ।
ਸਹੀ ਗੱਲ ਹੈ, ਪੂਰੇ ਚੰਗੀ ਡੋਲ ਦੀ ਆ।
ਇਹਦਾ ਇਹ ਭਾਲ ਭੂਲ ਵੀ ਨਹੀਂ ਲਾਹੀ ਜੀ, ਆਪਾਂ ਧਾਰਾ ਮਾਰ ਦਿੰਦੇ ਆ ਇਹਦੀਆਂ।
ਠੀਕ ਹੈ, ਸੂਆ ਦੂਜਾ ਸੂਈ ਹੈ ਜੀ।
ਹਾਂ ਦੂਜਾ ਸੂਈ ਹੈ ਜੀ, ਨਿਆਣਾ ਪਾ ਦਿੰਦੇ ਆ ਬਾਈ।
ਠੀਕ ਹੈ ਬਾਈ, ਜੇਰ ਡਨ ਆ ਜੀ ਇਹਦੇ।
ਜੇਰ ਵੀ ਆਪਣੇ ਕੋਲ ਵੀਡੀਓ ਬਣੀ ਹੋਈ ਹੈਗੀ, ਦੋਨਾਂ ਗਾਂਗਾਂ ਆਪਾਂ ਗਾਰੰਟੀ ਹੈ ਜੇਰ ਜੱਪੇ ਦੀ ਤਾਂ।
ਠੀਕ ਹੈ ਜੀ, ਠੀਕ ਹੈ ਬਾਈ। ਧਾਰਾ ਮਾਰ ਕੇ ਇਹਦੀਆਂ ਵੀ ਤੁਹਾਨੂੰ ਚੈੱਕ ਕਰਾ ਦਿੰਦੇ ਆ। ਨਿਆਣਾ ਪਾਉਣਾ ਜ਼ਰੂਰੀ ਹੁੰਦਾ ਬਾਈ ਗਾਈਆਂ ਦਾ, ਭਲਾ ਥੋੜੀਆਂ ਜਿਹੀਆਂ ਕਰੀ ਫਿਰਦੀ ਆ।
ਆਹ ਭਾਲਾ ਬਾਈ ਇਹਦਾ ਇਹ
ਬਾਕੀ ਥਣਾਂ ਦੀ ਡਨ ਹੈ ਜੀ, ਚੈੱਕ ਕਰੋ, ਮਗਰ ਲੈਂਜ ਮਾਰਦੀ ਜੀ।
ਆ ਨਾ ਭਾਲ ਬਾਹਲੀ ਹੋਈ ਪਈ ਆ ਬਾਈ, ਮਿੱਠਾ ਮੋਟਾ ਪਾਇਆ ਜਾਂਦਾ ਨਾ।
ਠੀਕ ਹੈ ਜੀ, ਬਸ ਫਿਰ ਓਕੇ ਜੀ।
ਚਵਾਈ ਚਵੂਈ ਤਾਂ ਬਹੁਤ ਓਕੇ ਆ ਜੀ।
ਚਵਾਈ ਦੀ ਇੱਕ ਨੰਬਰ ਆ। ਇਹਦਾ ਬਾਈ ਹੁਣ ਭਾਂਡੇ ਵਾਲਾ ਬੋਲਾ ਕਿੰਨਾ ਤਿਆਰ ਆ ਜੀ?
ਇਹਦਾ ਬਾਈ ਸੁਬਾਹ ਕੱਲ ਮੰਨ ਕੇ ਚਲੋ ਤਿੰਨ ਕੁ ਵਜੇ ਸੂਈ ਸੀਗੀ, ਰਾਤ ਨੂੰ ਜੇਰ ਪੈ ਗਈ ਸੀਗੀ, ਰਾਤ ਵੀ ਚੋਤ ਆਈ, ਤੜਕੇ ਜਮਾਂ ਸਾਫ਼ ਆ ਗਈ ਤੇ ਤੜਕੇ ਸੀਗਾ ਸਾਢੇ ਪੰਜ ਕਿੱਲੋ ਬੋਲਾ।
ਠੀਕ ਹੈ ਜੀ,
ਹੁਣ ਵੀ ਮੰਨ ਦਸ ਗਿਆਰਾਂ ਕਿੱਲੋ ਹੈਗਾ ਖੁੱਲਾ ਬਾਈ।
ਦਸ ਤੋਂ ਗਿਆਰਾਂ ਕਿਲੋ ਨੈਟ ਤਿਆਰ ਆਊਗਾ।
ਹਾਂ ਹੁਣ ਚੋਈ ਆਊਗੀ ਦਸ ਗਿਆਰਾਂ ਕਿੱਲੋ ਜਮਾਂ ਨੈਟ ਤਿਆਰ ਆ ਗਈ।
ਠੀਕ ਠੀਕ ਹੈ, ਤੋਰ ਕੇ ਦਿਖਾ ਦਿਓ ਵੀਰ। ਸੂਆ ਦੂਜਾ ਸੂਈ ਹੈ ਜੀ, ਇਹ ਵੀ ਬਿਲਕੁਲ ਤਾਜ਼ੀ ਸੂਈ ਹੈ, ਬੱਚਾ ਇਹਦੇ ਮਗਰ ਵੀ ਬੱਚੀ। ਦਸ ਤੋਂ ਗਿਆਰਾਂ ਕਿਲੋ ਬੋਲਾ ਨੈਟ ਤਿਆਰ ਆ ਜੀ। ਦੋ ਟਾਈਮ ਚੋਲਿਓ, ਚਾਰ ਚੋਲਿਓ, ਠੋਸ ਹਵਾਨੇ ਦੀ ਗਾਂ ਹੈ ਜੀ। ਫਿਕਸ ਆਰਡਰ, ਫਾਇਦਾ ਤੁਹਾਡਾ ਇਹ ਹੋ ਜਾਣਾ ਬਈ ਇਸ ਹਵਾਨੇ ਨੂੰ ਮਸਟੈਟਸ ਵਗੈਰਾ ਦੀ ਪ੍ਰੋਬਲਮ ਬਹੁਤ ਘੱਟ ਆਉਂਦੀ ਆ।
ਇਹ ਬਾਈ ਮੰਗਲਵਾਰ ਦੀ ਕੱਲ ਦੀ ਸੂਈ ਵੀ ਆ, ਸੌ ਐਤਵਾਰ ਰਾਤ ਦੀ ਸੂਈ ਵੀ ਹੈਗੀ
ਠੀਕ ਹੈ ਜੀ, ਪੂਰਾ ਠੋਸ ਹਵਾਨਾ ਜੀ, ਪੱਕੇ ਲੇਵੇ ਦੀ ਆ। ਕਿੰਨਾ ਕੁ ਪਾਜੂ ਬਈ ਦੁੱਧ?
ਬਾਈ। ਇਹ ਵੀ ਸਤਾਰਾਂ ਅਠਾਰਾਂ ਕਿੱਲੋ ਬੜੇ ਆਰਾਮ ਨਾਲ ਪਾਊ ਜੇ ਹਿਸਾਬ ਨਾਲ ਗਰਮੀ ਹੈਗੀ ਜੀ।
ਠੀਕ ਹੈ, ਥੋੜਾ ਜਿਹਾ ਗਰਮੀ ਕਾਰਨ ਵੀ ਹੋ ਜਾਂਦਾ, ਜੇ ਸਿਆਲ ਹੁੰਦਾ ਤਾਂ ਵੱਧ ਪਾ ਜਾਂਦੀ ਹੈ।
ਹਾਂਜੀ ਹਾਂਜੀ ਸਿਆਲ ਹੁੰਦਾ ਵੱਧ ਪਾ ਜਾਂਦੇ ਨੇ, ਆਪਾਂ ਕਹੀਏ ਕਿ ਵੀਹ ਪਲੱਸ ਪਾ ਇਹ ਗੱਲ ਦਾ ਫਾਇਦਾ ਨਹੀਂ ਹੈਗਾ ਕੋਈ ਜੀ।
ਸਹੀ ਗੱਲ ਹੈ ਜੀ। ਬਾਕੀ ਫਿਕਸ ਆਰਡਰ ਆ ਜੀ, ਹਾਈਟ ਦੋਨਾਂ ਦੀ ਲਗਭਗ ਸੇਮ ਹੀ ਆ, ਪੰਜ ਤੋਂ ਪਲੱਸ ਹੀ ਹੋਊਗੀ।
ਹਾਂਜੀ ਹਾਂਜੀ ਠੰਡਾ ਸੀ ਨੂੰ ਬਹੁਤ ਆਈਆਂ ਨੇ, ਬਸ ਭਾਲ ਭੂਲ ਵੀ ਆ ਗਈ ਜੀ, ਪਰ ਉਹ ਥਾਂ ਤੋਂ ਵਧੀਆ ਕੱਢ ਜਾਂਦੀ ਹੈਗੀ, ਹੈ ਭਾਲ ਆ ਜੀ ਥਾਣ ਮੁੱਠੀ, ਹਾਂ ਮੁੱਠੀ ਵਾਲਾ ਥਾਣ ਆ ਜੀ।
ਲਓ ਠੀਕ ਹੈ ਜੀ, ਥੋੜਾ ਜਿਹਾ ਭਲਾ ਕਰੀ ਜਾਂਦੇ, ਉਹ ਤਾਂ ਤਾਜੀ ਸੂਈ ਆ, ਤਾਂ ਕਰਕੇ ਲੈ ਜੂ ਬਈ ਇਹ ਤਾਂ ਇੱਕ ਦੋ ਦਿਨਾਂ ਤੱਕ।
ਹਾਂਜੀ ਇਹਦਾ ਵੀ ਪੈਂਹਠ ਹਜ਼ਾਰ ਰੁਪਇਆ ਜੀ, ਕੋਈ ਬੰਦਾ ਜੋੜਾ ਲਊਗਾ ਆਪਾਂ ਉਹਦਾ ਮਾਨਤਾਨ ਕਰ ਦਾਂਗੇ ਵਿੱਚੋਂ।
ਇਹਦਾ ਮੁੱਲ ਜੀ? ਠੀਕ ਆ ਬਾਈ, ਮੁੱਲ ਦੋਨਾਂ ਦਾ ਪੈਂਹਠ ਪੈਂਹਠ ਹਜ਼ਾਰ ਰੁਪਿਆ।
ਹਾਂਜੀ।
ਜਿਹਨੂੰ ਕੋਈ ਵੀ ਐਨੀਮਲ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ। ਧੰਨਵਾਦ।